Welcome everyone back to our channel. ਤਾਂ ਆ ਚੁੱਕੇ ਇੱਕ ਨਵੇਂ ਵਲੌਗ ਨਾਲ। ਅੱਜ ਦਾ ਵਲੌਗ ਹੈਗਾ ਸਪੈਸ਼ਲ ਯਾਰ, ਕਿਉਂਕਿ ਆਪਾਂ ਚੱਲੇ ਹਾਂ ਪੰਜਾਬ ਦੀ ਜ਼ਿਆਦਾ ਅਹਿਮੀਅਤ ਰੱਖਦੀ ਹੈ। ਸਵੇਰ ਦੇ ਦੋ ਵੱਜ ਚੁੱਕੇ ਨੇਗੇ, ਨਹੀਂ ਐਕਚੁਅਲੀ ਢਾਈ ਵੱਜ ਚੁੱਕੇ ਨੇ, ਤਿੰਨ ਵਜੇ ਆਪਣੀ ਟ੍ਰੇਨ। ਤੇ ਆਪਾਂ ਦੇਖਦੇ ਹਾਂ, ਬਹੁਤ ਟਾਈਮ ਬਾਅਦ ਯਾਰ, ਪੂਰੇ ਇੱਕ ਸਾਲ ਦਾ ਗੈਪ ਪੈ ਗਿਆ ਸੀਗਾ ਤੇ ਪੂਰੇ ਇੱਕ ਸਾਲ ਬਾਅਦ, ਐਕਚੁਅਲੀ ਇੱਕ ਸਾਲ ਨਹੀਂ ਦੋ ਸਾਲ ਬਾਅਦ ਹੁਣ ਅੰਮ੍ਰਿਤਸਰ ਜਾਇਆ ਜਾ ਰਿਹਾ। ਤਾਂ ਵਧੀਆ ਪੂਰਾ ਅੰਮ੍ਰਿਤਸਰ ਦੀ ਵਾਈਬ ਹੀ ਅੱਡ ਹੁੰਦੀ ਹੈ। ਜਦੋਂ ਵੀ ਅੰਮ੍ਰਿਤਸਰ ਜਾਓ ਨਾ, ਇੱਕ ਸਕੂਨ ਮਿਲਦਾ ਨਾ ਆਤਮਾ ਨੂੰ ਕਿ ਐਵੇਂ ਹੁੰਦਾ ਕਿ ਬਸ ਇਹੀ ਜਗ੍ਹਾ ਹੈ। ਤਾਂ ਦੇਖੋ ਤੇ ਆਪਾਂ ਸੁੱਖ ਨਾਲ ਜਾ ਰਹੇ ਹਾਂ ਬਿਲਕੁਲ ਸਵੇਰੇ ਸਵੇਰੇ ਯਾਰ, ਦਿਨ ਪੂਰਾ ਸੇਵ ਹੋ ਜਾਂਦਾ ਹੈ ਨਾ। ਤੇ ਸਵੇਰੇ ਸਵੇਰੇ ਜਾ ਕੇ ਇੰਨਾ ਸੋਹਣਾ ਮਾਹੌਲ ਹੁੰਦਾ ਹੈ ਅੰਮ੍ਰਿਤਸਰ ਸਾਹਿਬ, ਕਿਉਂਕਿ ਅੱਜ ਦਿਨ ਸੋਹਣੇ ਹੁੰਦੇ ਨੇਗੇ, ਇੰਨਾ ਵਧੀਆ ਗੱਲਬਾਤ ਹੁੰਦੀ ਹੈ ਵੀ ਛੱਡ ਦੇ ਗੱਲਾਂ। ਚਲੋ ਹੁਣ ਦੇਖਦੇ ਹਾਂ, ਥੋੜ੍ਹਾ ਹੋਰ ਵੇਟ ਕਰਦੇ ਹਾਂ ਆਪਾਂ ਤੇ ਦੇਖਦੇ ਹਾਂ ਕਦੋਂ ਕੁ ਆਪਣੀ ਟ੍ਰੇਨ ਆਉਂਦੀ ਹੈ ਤੇ ਫਿਰ ਆਉਂਦੇ ਹਾਂ ਅੰਮ੍ਰਿਤਸਰ। ਤੇ ਬਣੇ ਰਹੋ ਸਾਡੇ ਨਾਲ, ਦੇਖਦੇ ਹਾਂ ਇਸ ਸਫ਼ਰ ਦੇ ਵਿੱਚ ਆਪਾਂ ਨੂੰ ਹੋਰ ਹੋਰ ਕਿਹੜੀਆਂ ਚੀਜ਼ਾਂ ਮਿਲਣਗੀਆਂ। Let's go. ਸਫ਼ਰ ਸੱਚ ਬਹੁਤ ਵਧੀਆ ਗਿਆ।
ਫਿਰ ਖੇਲੀ ਜਾ ਰਹੀ ਹੈ।
ਮੈਂ ਬੋਲ ਰਿਹਾ ਵਿੱਚ ਕੁਛ, ਤੂੰ ਵੀ ਵਿੱਚ ਬੋਲਣਾ।
ਮੈਂ ਵੀ ਬੋਲ ਹੀ ਰਿਹਾ ਹਾਂ, ਜੋ ਵਗ ਜਾਓ।
ਚੰਗਾ ਚੰਗਾ। ਹੂੰ, ਸਫ਼ਰ ਬਹੁਤ ਵਧੀਆ ਗਿਆ। ਸਵੇਰ ਦੇ ਸਫ਼ਰ ਦਾ ਇਹੀ ਫਾਇਦਾ ਹੁੰਦਾ, ਕੋਈ ਚੱਕਰ ਨਹੀਂ ਹੁੰਦਾ ਹੈ ਨਾ, ਜਿਵੇਂ ਮਰਜ਼ੀ ਹੋਵੇ, ਪਤਾ ਹੀ ਨਹੀਂ ਲੱਗਿਆ ਵੀ ਲੈ ਤਿੰਨ ਚਾਰ ਘੰਟੇ ਕਿੱਦਾਂ ਲੰਘ ਗਏ ਨੇ। ਫਿਲਹਾਲ ਲਈ ਪਹੁੰਚ ਚੁੱਕੇ ਹਾਂ ਬਿਆਸ ਤੇ ਬਸ ਹੁਣ ਥੋੜ੍ਹਾ ਹੀ ਰਹਿ ਗਿਆ ਅੰਮ੍ਰਿਤਸਰ, ਠੀਕ ਹੈ। ਸਵੇਰ ਦੇ ਸਾਢੇ ਛੇ ਵੱਜ ਚੁੱਕੇ ਨੇਗੇ ਤੇ ਸਫ਼ਰ ਬਹੁਤ ਵਧੀਆ ਰਿਹਾ ਯਾਰ, ਪੂਰਾ ਹੈ ਨਾ ਆਰਾਮਦਾਇਕ ਸੀਗਾ, ਕੋਈ ਦਿੱਕਤ ਨਹੀਂ ਹੋਈ, ਮਤਲਬ ਬੈਸਟ ਸਫ਼ਰ ਹੈ ਅਲਟੀਮੇਟਲੀ। ਸਵੇਰ ਵਾਲੀ ਟ੍ਰੇਨ ਇਹ ਧੂਰੀ ਤੋਂ ਬੇਸਿਕਲੀ ਤਿੰਨ ਵਜੇ ਤਿੰਨ ਵਜੇ ਆਉਂਦੀ ਹੈ ਧੂਰੀ ਸਟੇਸ਼ਨ 'ਤੇ, ਬੈਸਟ ਟ੍ਰੇਨ ਹੈ। ਤੇ ਪਹੁੰਚਦੇ ਹਾਂ ਆਪਾਂ ਅੰਮ੍ਰਿਤਸਰ ਤੇ ਉਹਦੇ ਬਾਅਦ 'ਚ ਚੱਲਦੇ ਹਾਂ ਆਪਾਂ ਦਰਬਾਰ ਸਾਹਿਬ, ਦੇਖਦੇ ਹਾਂ ਹੋਰ ਕਿੱਥੇ ਕਿੱਥੇ ਅੱਜ ਆਪਾਂ ਘੁੰਮਣ ਜਾ ਸਕਦੇ ਹਾਂ। ਤੇ ਬਣੇ ਰਹੋ ਸਾਡੇ ਨਾਲ ਵਲੌਗ ਦੇ ਵਿੱਚ ਤੇ ਚੱਲਦੇ ਹਾਂ ਆਪਾਂ ਅੰਮ੍ਰਿਤਸਰ ਵੱਲ। ਪਹੁੰਚ ਚੁੱਕੇ ਹਾਂ ਆਪਾਂ ਅੰਮ੍ਰਿਤਸਰ। ਹਾਂ, ਮੰਨਣਾ ਪੈਣਾ ਯਾਰ, ਜਿਵੇਂ ਮਰਜ਼ੀ ਹੈ, ਮਤਲਬ ਇੱਥੇ ਦੀ ਹਵਾ ਦੇ ਵਿੱਚ ਕੁਛ ਤਾਂ ਹੈ ਹੀ ਹੈ ਯਾਰ, ਗੱਲ ਸੱਚੀ ਹੈ ਵੀ ਉਹੀ ਗੱਲ ਆ ਨਾ ਵੀ ਹਵਾ ਤਾਂ ਧੁੱਪੇ ਵੀ ਲੱਗਦੀ ਹੈ, ਪਰ ਜਿਹੜੀ ਛਾਵੇਂ ਹਵਾ ਲੱਗਦੀ ਹੈ ਉਹਦਾ ਕੋਈ ਵਾਹ ਵਾਸਤਾ ਅੱਡ ਹੀ ਹੁੰਦਾ। ਤਾਂ ਫਿਲਹਾਲ ਲਈ ਪਹੁੰਚ ਚੁੱਕੇ ਆਪਾਂ ਅੰਮ੍ਰਿਤਸਰ ਸਾਹਿਬ। ਹੁਣ ਦੇਖਦੇ ਹਾਂ ਅੱਗੇ ਆਪਾਂ ਚੱਲਦੇ ਹਾਂ ਸਭ ਤੋਂ ਪਹਿਲਾਂ ਦਰਬਾਰ ਸਾਹਿਬ ਹੈ ਨਾ, ਉੱਥੇ ਜਾ ਕੇ ਐਜ਼ ਯੂਜੂਅਲ ਦਰਸ਼ਨ ਕਰਦੇ ਹਾਂ ਤੇ ਫਿਰ ਭੁੱਖ ਲੱਗੀ ਪਈ ਹੈ, ਕੁਛ ਖਾਂਦੇ ਹਾਂ ਯਾਰ।
ਲੰਗਰ ਛਕਦੇ ਹਾਂ ਆਪਾਂ ਤੇ ਉਦੋਂ ਬਾਅਦ 'ਚ ਹੀ ਆਪਾਂ ਹੋਟਲ 'ਚ ਚੱਲਦੇ ਹਾਂ, ਫਿਰ ਦੇਖਦੇ ਹਾਂ ਆਪਾਂ ਕਿੱਥੇ ਕਿੱਥੇ ਘੁੰਮਣ ਜਾ ਸਕਦੇ ਹਾਂ। ਅੰਮ੍ਰਿਤਸਰ ਆ ਕੇ ਨਾ ਹਵਾ ਦੇ ਵਿੱਚ ਇੱਕ ਅਜੀਬ ਜਿਹਾ ਬਦਲਾਅ ਆ ਜਾਂਦਾ। ਇਹ ਜਗ੍ਹਾ ਅਨਡਾਊਟਡਲੀ ਆ ਸਿੱਖੀਜ਼ਮ, ਮਤਲਬ ਸਾਰੇ ਸਿੱਖਾਂ ਦੇ ਨਾ ਦਿਲਾਂ ਦੇ ਬਹੁਤ ਕਰੀਬ ਹੈ ਅੰਮ੍ਰਿਤਸਰ। ਤੇ ਬਸ ਹੁਣ ਆਪਾਂ ਚੱਲਦੇ ਹਾਂ ਦਰਬਾਰ ਸਾਹਿਬ, ਦੇਖਦੇ ਹਾਂ ਹਨਾ, ਦਰਸ਼ਨ ਕਰਦੇ ਹਾਂ ਤੇ ਲੰਗਰ ਛਕਦੇ ਹਾਂ ਤੇ ਫਿਰ ਦੇਖਦੇ ਹਾਂ ਆਪਾਂ ਕਿੱਥੇ ਘੁੰਮਣ ਚੱਲ ਸਕਦੇ ਹਾਂ। ਚਲੋ let's go guys. ਕਰਮਾਂ ਦੇ ਵਿੱਚ ਸੇਵਾ ਲਿਖੀ ਹੋਈ ਤੀ, ਬਹਾਨੇ ਨਾਲ ਸੇਵਾ ਵੀ ਹੋ ਗਈ। ਅਸੀਂ ਤਾਂ ਵੈਸੇ ਹੀ ਤੁਰੇ ਜਾ ਰਹੇ ਸੀ ਕਿ ਵੀ ਚਲੋ ਮੱਥਾ ਟੇਕ ਕੇ ਆਉਣੇ ਆ ਹਰਿਮੰਦਰ ਸਾਹਿਬ ਹੈ ਨਾ, ਆਪਣੇ ਦਰਬਾਰ ਸਾਹਿਬ ਮੇਨ। ਤੇ ਰਾਹ ਵਿੱਚ ਬਾਬਾ ਜੀ ਟੱਕਰ ਕੇ ਕਹਿੰਦੇ ਦਸ ਕੁ ਮਿੰਟ ਲਈ ਸੇਵਾ ਕਰਾਉਂਗੇ। ਚਲੋ ਹੁੰਦਾ ਨਾ ਆਪਦੇ ਆਪ ਨੂੰ ਵੀ ਹੁੰਦਾ ਵੀ ਚਲੋ ਸੇਵਾ ਵੀ ਕਰਾ ਲਈ ਹੈ, ਨਾਲੇ ਇੱਕ ਯੋਗਦਾਨ ਜਿਹਾ ਪੈ ਗਿਆ ਇੰਚ ਲੱਗਦਾ। ਚਲੋ ਵਧੀਆ ਗੱਲ ਹੈ। ਹੁਣ ਆਪਾਂ ਦੇਖਦੇ ਹਾਂ, ਅੱਗੇ ਚੱਲਦੇ ਹਾਂ। ਦਰਬਾਰ ਸਾਹਿਬ ਤਾਂ ਆਪਾਂ ਨੇ ਸਵੇਰੇ ਮਾਰਨਿੰਗ ਦੋ ਵਜੇ ਪਾਲਕੀ ਸਾਹਿਬ ਨਾਲ ਹੀ ਮੱਥਾ ਟੇਕਣਾ। ਹੁਣ ਦੇਖਦੇ ਹਾਂ ਵੀ ਆਲੇ ਦੁਆਲੇ ਕਿੱਥੇ ਜਾ ਸਕਦੇ ਆਪਾਂ। ਫਿਲਹਾਲ ਹੀ ਤਾਂ ਕਮਰੇ ਦੇ ਵਿੱਚ ਚੱਲਦੇ ਹਾਂ, ਠੀਕ ਹੈ। ਉੱਥੇ ਜਾ ਕੇ ਥੋੜ੍ਹਾ ਰੈਸਟ ਰੁਸਟ ਕਰਦੇ ਹਾਂ, ਫਿਰ ਦੇਖਦੇ ਹਾਂ ਸ਼ਾਮ ਨੂੰ ਵਾਘਾ ਬਾਰਡਰ 'ਚ ਚੱਲਦੇ ਹਾਂ ਆਪਾਂ ਘੁੰਮਣ ਤੇ ਦੇਖਦੇ ਹਾਂ।
ਹਾਂ, ਦੇਖ ਲਾ ਦੇ ਸਾਰੇ ਕੰਡਕਟਰ ਦੀ ਰਿਮੋਟ ਤਾਂ ਆ ਸੀਗੇ।
ਹਾਂ, ਹੁਣ ਦਰਬਾਰ ਸਾਹਿਬ ਚਾਹ ਪੀ ਕੇ ਆ ਚੁੱਕੇ ਆਪਾਂ। ਚਲੋ ਹੁਣ ਬੇਸਿਕਲੀ ਆਪਾਂ ਚੱਲਦੇ ਹਾਂ ਵਾਘਾ ਬਾਰਡਰ, ਠੀਕ ਹੈ। ਮੇਨ ਜਗ੍ਹਾ ਕਹਿ ਲਓ ਜਾਂ ਜਿਹੜੀ ਵੀ ਅੰਮ੍ਰਿਤਸਰ ਦੀ ਮੇਨ ਜਗ੍ਹਾ ਕਹਿ ਲਓ, ਉੱਥੇ ਇੱਕ ਬਿਹਤਰੀਨ ਲਾਈਕ ਸ਼ੋਅ ਹੀ ਹੋਊਗਾ, ਦੇਖਦੇ ਹਾਂ ਕਿਵੇਂ ਜੇ ਹੁੰਦਾ। ਵਾਘਾ ਬਾਰਡਰ ਐਜ਼ ਯੂਜੂਅਲ ਬਾਰਡਰ ਹੀ ਹੈ ਆਪਣੇ ਪੰਜਾਬ ਤੇ ਪਾਕਿਸਤਾਨ ਦਾ। ਦੇਖਦੇ ਹਾਂ ਕੀ ਸੀਨ ਹੈ, ਕੀ ਮਿਲਦਾ ਜਾ ਕੇ। ਚਲੋ ਹੁਣ ਟਾਈਮ ਨਹੀਂ ਵੇਸਟ ਕਰਦੇ ਤੇ ਆਪਾਂ ਚੱਲਦੇ ਹਾਂ ਬਾਘਾ ਬਾਰਡਰ, let's go.
ਸੱਤਵਾਂ ਪਾ ਲਿਆ ਤੀ। ਸੱਤਵਾਂ ਗੇਅਰ ਪਾਤਾ।
ਹਿੰਦੁਸਤਾਨ ਹਿੰਦੁਸਤਾਨ ਜ਼ਿੰਦਾਬਾਦ।
ਚਲੋ ਬਾਘਾ ਬਾਰਡਰ ਦੀ ਵੀ ਦੇਖ ਲਿਆ ਆਪਾਂ ਨੇ ਪੂਰਾ ਕਾਰਜਕ੍ਰਮ, ਬਹੁਤ ਵਧੀਆ ਸੀਗਾ ਯਾਰ, ਬਹੁਤ ਹੀ ਜ਼ਿਆਦਾ ਜੋਸ਼ ਵਾਲਾ ਸੀ, ਤੁਹਾਨੂੰ ਦੇਖਿਆ ਹੀ ਹੋਣਾ। ਹਾਂ, ਗੱਲਬਾਤ ਸੀਗੀ ਬੈਸਟ, ਮਤਲਬ ਮੈਨੂੰ ਲੱਗਦਾ ਵੀ ਜਿੰਨੇ ਵੀ ਖਰਚ ਹੋਏ ਉਰੇ ਤੱਕ ਵਰਥ it ਸੀਗੇ, ਮਜ਼ਾ ਆਇਆ ਕਾਫੀ। ਨੈਕਸਟ ਟਾਈਮ ਲਈ ਇੱਕ ਵਧੀਆ ਐਕਸਪੀਰੀਅੰਸ ਵੀ ਮਿਲ ਗਿਆ। ਹੁਣ ਐਵੇਂ ਕਰਦੇ ਹਾਂ, ਹੁਣ ਅੱਗੇ ਵਧਦੇ ਹਾਂ ਤੇ ਇਸ ਦੇ ਨਾਲ ਯਾਰ ਅੱਜ ਦੇ ਵਲੌਗ ਨੂੰ ਆਪਾਂ ਖਤਮ ਕਰਦੇ ਹਾਂ। ਜੇ ਤੁਹਾਨੂੰ ਵਲੌਗ ਵਧੀਆ ਲੱਗਿਆ, ਵਲੌਗ ਨੂੰ ਲਾਈਕ ਕਰਨਾ ਨਾ ਭੁੱਲਿਓ ਤੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਅਗਲੇ ਵਲੌਗ ਵਿੱਚ।